ਵੀਰੇ, ਜਿਹੜੀ ਕਮੀ ਸੀ ਨਾ ਪਿਛਲੀ ਵਾਰ ਦੀ, ਉਹ ਵੀ ਪੂਰੀ ਕੋਸ਼ਿਸ਼ ਕੀਤੀ ਹੈ।
ਉਹ ਵਾਹ ਜੀ ਵਾਹ। ਨਹੀਂ, ਕਮੀ ਤਾਂ ਕੋਈ ਹੋ ਨਹੀਂ ਸਕਦੀ।
ਨਹੀਂ, ਪਿਛਲੀ ਵਾਰ ਕੁਛ ਰਹਿ ਗਿਆ ਸੀ, ਟੀਮ ਦਾ ਰਹਿ ਗਿਆ ਸੀਗਾ ਮੈਨੂੰ ਲੱਗਦਾ।
ਟੀਮ ਦਾ ਪੋਡਕਾਸਟ ਵੀ ਆ ਰਿਹਾ ਨਾ ਕੱਲ। ਪੜ੍ਹਨ ਵਾਲਾ ਕੰਮ ਸੀਰੀਅਸ ਹੋ ਜਾਂਦਾ। ਮੈਂ ਕਹਿੰਦਾ ਜਿਨ੍ਹਾਂ ਨੇ ਲਿਖਿਆ ਤੁਸੀਂ ਪੜ੍ਹ ਕੇ ਸੁਣਾਓ, ਸੁਣਨ ਦਾ ਮਜ਼ਾ ਬਹੁਤ ਹੈ।
ਨਹੀਂ ਨਹੀਂ ਯਾਰ ਵੀਰੇ, ਪਤਾ ਕੀ ਚੱਕਰ ਹੈ? ਪਤਾ ਕਿ ਤੁਹਾਨੂੰ ਲੋਕ ਸੁਣਦੇ ਨੇ।
ਨਹੀਂ, ਤੁਸੀਂ ਮੇਰੇ ਨਾਲ ਖੜੇ ਹੋ, ਸੁਣਨਗੇ ਤੁਹਾਨੂੰ ਵੀ।
ਨਹੀਂ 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 ਨਹੀਂ, ਅਸੀਂ ਅਸੀਂ ਚਾਹੁੰਦੇ ਹਾਂ ਕਿ ਉਸ- ਇੱਕ ਇਹ ਮੈਸੇਜ ਨਾ ਜਿੰਨੇ ਤੁਹਾਨੂੰ ਪਿਆਰ ਕਰਦੇ ਨੇ ਸਭ ਤੱਕ ਜਾਓ।
ਮੈਂ ਆਪਣੇ ਬਾਰੇ ਕਿਵੇਂ ਪੜ੍ਹਾਂ?
ਯਾਰ ਵੀਰੇ, ਇਹੀ ਤਾਂ ਚੀਜ਼ ਹੈ, ਆਪਾਂ ਸਭ ਲਈ ਤਾਂ ਪੜ੍ਹ ਲੈਂਦੇ, ਆਪਣੇ ਲਈ ਤਾਂ ਪੜ੍ਹਦੇ ਹੀ ਨਹੀਂ।
ਆਪਣੇ ਲਈ ਪੜ੍ਹਨਾ ਬਹੁਤ ਔਖਾ ਨਾ, ਆਪਣੀ ਤਾਰੀਫ ਨਹੀਂ ਨਾ ਸੁਣ ਸਕਦਾ। ਮੇਰੇ ਕੋਲ ਤਾਰੀਫਾਂ ਕਰਾ ਲਓ ਜਿੰਨੀਆਂ ਮਰਜ਼ੀ।
ਪੜ੍ਹ।
ਅੱਜ ਅਨਮੋਲ ਵੀਰੇ ਦਾ ਜਨਮਦਿਨ ਹੈ ਆਇਆ। ਇਸ ਇਨਸਾਨ ਨੇ ਆਪਣਾ ਪੂਰਾ ਜੀਵਨ ਲੋਕਾਂ ਦੀ ਸੇਵਾ ਵਿੱਚ ਹੈ ਲਾਇਆ। ਚਲੋ ਇੱਕ ਵਾਰ ਅਨਮੋਲ ਵੀਰੇ ਦੇ ਬਾਰੇ ਲਿਖਣ ਦੀ ਕਰਦੇ ਹਾਂ ਸ਼ੁਰੂਆਤ। ਦੇਖਦੇ ਹਾਂ ਪ੍ਰਭੂ ਨੀਲਾ ਪ੍ਰਭੂ ਨੀਲੂ ਨੀਲੂ ਦੀਦੀ ਕੀ ਲਿਖਵਾਉਂਦੇ ਨੇ ਆਪਣੇ ਪੁੱਤਰ ਸਨੀ ਤੋਂ ਅਨਮੋਲ ਵੀਰ ਵੀਰੇ ਬਾਰੇ ਇਸ ਵਾਰ।
ਨੀਲੂ ਦੀਦੀ ਕੀ ਲਿਖਾਂ ਵੀਰੇ ਬਾਰੇ ਇਸ ਵਾਰ?
ਧੰਨ ਨੇ ਉਹ ਮਾਂ-ਬਾਪ ਜਿਨ੍ਹਾਂ ਨੇ ਅਨਮੋਲ ਵੀਰੇ ਨੂੰ ਜਨਮ ਦਿੱਤਾ ਹੈ। ਅਨਮੋਲ ਵੀਰਾ ਹਮੇਸ਼ਾ ਇਹੀ ਕਹਿੰਦਾ, ਮੈਂ ਬਹੁਤ ਖੁਸ਼ਕਿਸਮਤ ਹਾਂ ਕਿਉਂਕਿ ਮੇਰੇ ਪਰਮਾਤਮਾ ਨੇ ਮੈਨੂੰ ਇੰਨਾ ਪਿਆਰ ਕਰਨ ਵਾਲਾ ਪਰਿਵਾਰ ਦਿੱਤਾ ਹੈ। ਕਿਆ ਬਾਤ ਹੈ ਜੀ, ਵਾਕਈ ਜਜ਼ਬਾਤ ਲਿਖਤੇ ਨੇ। ਅੱਜ ਹਰ ਕੋਈ ਅਨਮੋਲ ਵੀਰੇ ਨੂੰ ਦੇ ਰਿਹਾ ਜਨਮਦਿਨ ਦੀ ਵਧਾਈ। ਅਨਮੋਲ ਵੀਰੇ ਦਾ ਇਹ ਕਹਿਣਾ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਪਰਮਾਤਮਾ ਨੇ ਇਹਨਾਂ ਲੋਕਾਂ ਦੇ ਇਲਾਜ ਕਰਾਉਣ ਦੀ ਸੇਵਾ ਮੇਰੀ ਝੋਲੀ ਵਿੱਚ ਹੈ ਪਾਈ। ਅਨਮੋਲ ਵੀਰੇ ਦਾ ਇਹੀ ਹੈ ਕਹਿਣਾ, ਲੋੜਵੰਦ ਲੋਕਾਂ ਦੀ ਕਿਸੇ ਕਿਸਮ ਦੀ ਮਦਦ ਕਰਕੇ ਮੈਨੂੰ ਬਹੁਤ ਸਕੂਨ ਮਿਲਦਾ ਹੈ। ਲੋਕਾਂ ਨੂੰ ਭਾਵੇਂ ਸਿਰਫ ਮੇਰੀ ਟੀਮ ਇੱਕ ਜ਼ਰੀਆ ਹੀ ਲੱਗਦੀ ਹੈ, ਪਰ ਮੇਰੀ ਪੂਰੀ ਟੀਮ ਇੱਕ ਜ਼ਰੀਆ ਮੈਨੂੰ ਤਾਂ ਮੇਰਾ ਪੂਰਾ ਪਰਿਵਾਰ ਲੱਗਦੀ ਹੈ। ਅੱਜ ਵੱਡੇ ਵੱਡੇ ਕਲਾਕਾਰ, ਕੋਈ ਹੋਰ ਵੀ ਸੈਲੀਬ੍ਰਿਟੀ ਅਨਮੋਲ ਵੀਰੇ ਦੇ ਕੋਲ ਸੇਵਾ ਕਰਨ ਆਉਂਦੇ ਨੇ। ਸੇਵਾ ਕਰਨ ਦੇ ਨਾਲ ਉਹ ਸਭ ਕਲਾਕਾਰ ਤੇ ਸੈਲੀਬ੍ਰਿਟੀ ਆਪਣੇ ਦਿਲ ਦੀਆਂ ਗੱਲਾਂ ਵੀ ਅਨਮੋਲ ਵੀਰੇ ਨਾਲ ਏਕੇ ਟਾਕ ਸ਼ੋਅ ਤੇ ਕਰਦੇ ਨੇ। ਵਾਹ ਜੀ, ਸਾਰਾ ਕੁਝ ਹੀ ਲਾਤਾ ਵਿੱਚ ਹਾਂ। ਅਨਮੋਲ ਵੀਰੇ ਦੀ ਸੋਚ ਬਹੁਤ ਵਧੀਆ ਹੈ ਕਿਉਂਕਿ ਅਨਮੋਲ ਵੀਰਾ ਕਹਿੰਦਾ ਜਿੰਨਾ ਚਿਰ ਮੇਰੇ ਸਾਹ ਚੱਲਦੇ ਰਹਿਣਗੇ ਲੋਕਾਂ ਦਾ ਇਲਾਜ, ਕਿਸੇ ਲੋੜਵੰਦ ਦੀ ਜਿੰਨੀ ਮਦਦ ਹੋ ਸਕੇ ਮੈਂ ਕਰਦਾ ਰਹਾਂਗਾ, ਕਿਉਂਕਿ ਮੇਰੇ ਪਰਮਾਤਮਾ ਨੇ ਮੇਰੀ ਝੋਲੀ ਵਿੱਚ ਪਾਈ ਹੈ ਇਹ ਜ਼ਿੰਮੇਵਾਰੀ, ਮੈਂ ਇਹ ਸੇਵਾ ਨਿਭਾਉਂਦਾ ਰਹਾਂਗਾ। ਅੱਜ ਕੋਈ ਸਕੂਲ ਕਾਲਜ ਦੇ ਵਿੱਚ ਅਨਮੋਲ ਵੀਰੇ ਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਜਾਂਦਾ ਹੈ। ਇੱਕ ਚੰਗਾ ਇਨਸਾਨ ਜੋ ਲੋੜਵੰਦ ਲੋਕਾਂ ਲਈ ਕੁਝ ਕਰਨਾ ਚਾਹੁੰਦਾ ਹੈ, ਇਹ ਅੱਜ ਕੱਲ੍ਹ ਦੇ ਬੱਚਿਆਂ ਨੂੰ ਅਨਮੋਲ ਵੀਰੇ ਦੀ ਮਿਸਾਲ ਦੇ ਕੇ ਸਮਝਾਇਆ ਜਾਂਦਾ। ਕੋਈ ਹੋਰ ਵੀ ਧਾਰਮਿਕ ਤੇ ਸਮਾਜਿਕ ਥਾਵਾਂ 'ਤੇ ਵੀ ਅਨਮੋਲ ਵੀਰੇ ਨੂੰ ਮੁੱਖ ਮਹਿਮਾਨ ਵਜੋਂ ਬੁਲਾ ਕੇ ਮਾਣ ਸਨਮਾਨ ਦਿੱਤਾ ਜਾਂਦਾ। ਅੱਜ ਕੋਈ ਛੋਟੇ ਬੱਚੇ ਅਨਮੋਲ ਵੀਰੇ ਕੋਲ ਸੇਵਾ ਕਰਨ ਆਉਂਦੇ ਨੇ। ਜਿੱਥੇ ਕਿਤੇ ਅਨਮੋਲ ਵੀਰੇ ਕਿਸੇ ਨੂੰ ਮਿਲ ਜਾਂਦੇ ਮਿਲ ਜਾਂਦਾ, ਲੋਕੀ ਉੱਥੇ ਹੀ ਅਨਮੋਲ ਵੀਰੇ ਨਾਲ ਖੜ੍ਹ ਖੜ੍ਹ ਫੋਟੋਆਂ ਖਿਚਾਉਂਦੇ ਨੇ। ਅਨਮੋਲ ਵੀਰੇ ਦਾ ਇਹ ਵੀ ਕਹਿਣਾ ਹੈ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਉਹਨਾਂ ਲੋਕਾਂ ਦਾ ਵੀ ਜੋ ਲੋਕ ਮੈਨੂੰ ਇੰਨਾ ਮਾਣ ਸਤਿਕਾਰ ਦਿੰਦੇ ਨੇ। ਵੈਸੇ ਤਾਂ ਮੈਂ ਆਮ ਇਨਸਾਨ ਹੀ, ਪਰ ਜਦ ਵੀ ਲੋਕ ਮੈਨੂੰ ਇੰਨਾ ਮਾਣ ਸਨਮਾਨ ਦਿੰਦੇ ਨੇ, ਮੈਨੂੰ ਪਤਾ ਨਹੀਂ ਕਿਉਂ ਖਾਸ ਇਨਸਾਨ ਹੋਣ ਦਾ ਮਾਣ ਮਹਿਸੂਸ ਕਰਵਾ ਦਿੰਦੇ ਨੇ। ਪਰ ਦੁੱਖ ਇਸ ਗੱਲ ਦਾ ਹੈ, ਮੈਨੂੰ ਬਹੁਤ ਚੰਗਾ ਉਦੋਂ ਜਦੋਂ ਮੇਰੇ ਕੋਲ ਮਰੀਜ਼ ਤਾਂ ਬਹੁਤ ਹੁੰਦੇ ਨੇ, ਪਰ ਬਹੁਤ ਡੋਨ ਬਹੁਤ ਘੱਟ ਲੋਕੀ ਹੀ ਸੇਵਾ ਕਰਨ ਆਉਂਦੇ ਨੇ। ਕਿਉਂ ਅੱਜ ਕੱਲ੍ਹ ਮਾਂ-ਬਾਪ ਆਪਣੇ ਬੱਚਿਆਂ ਨੂੰ ਕਿਸੇ ਲੋੜਵੰਦ ਦੀ ਮਦਦ ਕਰਨੀ ਨਹੀਂ ਸਿਖਾਉਂਦੇ ਨੇ? ਇਹ ਤਾਂ ਹਾਲੇ ਨਹੀਂ ਪਤਾ ਕਿ ਅਨਮੋਲ ਵੀਰੇ ਨੇ ਰਾਜਨੀਤੀ ਵਿੱਚ ਆਉਣਾ ਹੈ ਕਿ ਨਹੀਂ ਆਉਣਾ, ਪਰ ਅੱਜ ਦੇ ਟਾਈਮ ਵਿੱਚ ਬਹੁਤ ਔਖਾ ਹੈ ਲੱਖਾਂ ਲੋਕਾਂ ਦੇ ਦਿਲਾਂ ਵਿੱਚ ਅਨਮੋਲ ਵੀਰੇ ਵਾਂਗੂ ਆਪਣੀ ਇੰਨੀ ਖਾਸ ਜਗ੍ਹਾ ਬਣਾ ਪਾਣਾ। ਜਿੰਮ ਜਾਣ ਦਾ ਤੇ ਸ਼ਾਇਰੀ ਬਣਾਉਣ ਦਾ ਅਨਮੋਲ ਵੀਰੇ ਨੂੰ ਪੂਰਾ ਸ਼ੌਂਕ, ਆਪਣੇ ਦਿਲ ਦੀ ਗੱਲ ਕਹਿ ਹੀ ਦਿੰਦਾ ਅਨਮੋਲ ਵੀਰਾ, ਬਿਨਾਂ ਕਿਸੇ ਤੋਂ ਡਰ, ਬਿਨਾਂ ਕਿਸੇ ਤੋਂ ਰੋਕ ਟੋਕ। ਜੇਕਰ ਹਰ ਇਨਸਾਨ ਦੀ ਸੋਚ ਪੂਰੀ ਤਰ੍ਹਾਂ ਨਾ ਸਹੀ, ਕੁਝ ਸੋਚ ਅਨਮੋਲ ਵੀਰੇ ਵਰਗੀ ਹੋ ਜਾਵੇ ਤਾਂ ਸੋਚੋ ਕਿੰਨੇ ਹੀ ਲੋਕ ਵਾਪਸ ਇਲਾਜ, ਵਧੀਆ ਇਲਾਜ ਤੋਂ ਵਧੀਆ ਇਲਾਜ ਤੇ ਕਿੰਨੇ ਲੋਕ ਹੀ ਮਾਲੀ ਮਦਦ ਹੋ ਜਾਵੇ। ਉਮੀਦ ਕਰਦਾ ਹਾਂ ਅਨਮੋਲ ਵੀਰਾ ਪਿਛਲੀ ਵਾਰ ਦੀ ਤਰ੍ਹਾਂ ਇਸ ਪੋਸਟ ਨੂੰ ਵੀ ਪਸੰਦ ਆ ਜਾਵੇ, ਕਿਉਂਕਿ ਪ੍ਰਭੂ,ਨੀਲੂ ਦੀਦੀ ਦੀ ਦਿੱਤੀ ਹੋਈ ਇਹ ਖਾਸ ਕਲਮ ਤੋਂ ਬਿਨਾਂ ਸੰਨੀ ਕਦੀ ਕੁਝ ਨਾ ਲਿਖ ਪਾਵੇ। ਐਸਾ ਕੋਈ ਦਿਨ ਨਹੀਂ ਮਾਂ ਜਦੋਂ ਤੁਹਾਡੇ ਤੇ ਪ੍ਰਿੰਸ ਜੀਜੂ ਦੀ ਯਾਦ ਸਾਨੂੰ ਸਭ ਨੂੰ ਨਾ ਆਵੇ। ਜਗਜੀਤ ਸਿੰਘ ਸੰਨੀ। ਵਾਹ ਯਾਰ ਭਾਜੀ, ਤੁਸੀਂ ਤਾਂ ਮੇਰੀ ਲਾਈਫ ਹਿਸਟਰੀ ਲਿਖਤੀ ਪੂਰੀ, ਹੈਂ, ਜਿਮ ਤੋਂ ਲੈ ਕੇ ਏਕੇ ਟਾਕ ਸ਼ੋ ਤੋਂ ਲੈ ਕੇ। ਵਾਹ ਯਾਰ ਭਾਜੀ,
ਇਹ ਸ਼ਾਇਰੀ ਵਾਲਾ ਤਾਂ ਜ਼ਰੂਰ ਸੀਗਾ, ਮੈਨੂੰ ਲੱਗਦਾ ਸੀ ਇੱਕ ਟੀਮ ਬਾਰੇ ਤੇ ਕੁਛ ਚੀਜ਼ਾਂ ਰਹਿ ਗਈਆਂ ਸੀਗੀਆਂ।
ਵਾਹ ਯਾਰ। ਮੈਂ ਇਹ ਬੱਚੇ ਨੂੰ ਸ਼ਾਇਦ ਜਾਣਦਾ ਜਿਹੜੀ ਇਹਦੀ ਕਹਾਣੀ ਤੁਸੀਂ ਦੱਸੀ ਸੀ, ਹਨਾ?
ਅਨਮੋਲ, ਹਾਂ ਨਹੀਂ, ਇਹਦਾ ਨਾਮ ਕੈਵੀ ਆ।
ਅਨਮੋਲ ਨਾਮ ਹੈ ਨਾ ਇਹਦਾ?
ਆਪਾਂ ਮਿਲੇ ਸੀਗੇ, ਇਹਦੇ ਬਰਥਡੇ ਤੇ ਵੀ ਆਏ ਸੀਗੇ ਨਾ ਪਹਿਲੇ ਇੱਕ ਫਾਦਰ ਫਾਦਰ ਸਾਹਿਬ ਫਾਦਰ ਇਹ ਸਵਾ ਸਾਲ ਦਾ ਸੀਗਾ।
ਕੈਵੀ। ਓਕੇ ਓਕੇ ਓਕੇ। ਇਹਦੇ ਪੇਰੈਂਟਸ ਦੀ ਕੋਈ ਸਰੀ ਹੈਪਨਿੰਗ ਹੈ ਨਾ? ਅੱਛਾ, ਇਹਦੇ ਪਾਪਾ ਦੀ ਡੈਥ ਹੋ ਗਈ। ਅੱਛਾ ਅੱਛਾ ਅੱਛਾ। ਵਾਹਿਗੁਰੂ, ਕੀ ਬਾਤ ਹੈ ਯਾਰ। ਇਹ ਕੌਣ ਹੈ? ਇਹ ਕੌਣ ਹੈ? ਸਿੱਧੂ ਮੂਸੇਵਾਲਾ। ਕਿੱਥੇ ਰਹਿੰਦਾ ਤੁਸੀਂ? ਇਹ ਕਿੱਥੇ ਰਹਿੰਦੇ?
ਸਿੱਧੂ ਕਿੱਥੇ ਰਹਿੰਦਾ?
ਸਿੱਧੂ ਕਿੱਥੇ ਰਹਿੰਦਾ?
ਸਿੱਧੂ ਕਿੱਥੇ ਰਹਿੰਦਾ? ਕਿੱਥੇ ਰਹਿੰਦਾ ਸਿੱਧੂ?
ਦਿਲ 'ਚ। ਤੇ ਆਹ ਕੌਣ ਹੈ? ਅਨਮੋਲ ਵੀਰਾ। ਇਹ ਕਿੱਥੇ ਰਹਿੰਦਾ? ਇਹ ਨਹੀਂ ਸਿਖਾਇਆ ਹੋਇਆ। Thank you ਯਾਰ ਭਾਜੀ। ਲਓ ਜੀ, thank you ਜੀ। ਲਓ ਜੀ, ਬਹੁਤ ਬਹੁਤ ਧੰਨਵਾਦ ਬਾਈ। ਪਰਮਾਤਮਾ ਤੁਹਾਡੀ ਕਲਮ ਨੂੰ ਬਹੁਤ ਬੜਾ ਸਭ।
ਪਸੰਦ ਹੈ?
ਅਰੇ ਅਰੇ ਅਰੇ, ਮੇਰੀ ਕੀ ਔਕਾਤ ਹੈ, ਤੁਸੀਂ ਸਭ ਕੁਝ ਤਾਂ ਲਿਖਤਾ ਇਹ 'ਚ।
ਨਹੀਂ ਨਹੀਂ
ਜਿਮ ਕੀ, ਫੈਮਿਲੀ ਕੀ, ਘਰ ਦੇ ਕੀ, ਟੀਮ ਕੀ।
ਜੋ ਸੀਗਾ ਕਲਮ ਆਪੇ ਲਿਖਵਾ ਲੈਂਦੀ, ਆਪਾਂ ਕੁਛ ਨਹੀਂ ਹੈਗਾ ਲਿਖਣ ਨੂੰ।
ਵਾਹ ਜੀ ਵਾਹ, ਵਾਹ ਜੀ ਵਾਹ। ਬੜਾ ਧੰਨਵਾਦ ਜੀ, ਬਹੁਤ ਸ਼ੁਕਰਗੁਜ਼ਾਰ, ਬਹੁਤ ਸ਼ੁਕਰਗੁਜ਼ਾਰ, ਬਹੁਤ ਸ਼ੁਕਰਗੁਜ਼ਾਰ।
ਤੇ ਜਨਮ ਦਿਨ ਦੀਆਂ ਤੁਹਾਨੂੰ ਢੇਰ ਸਾਰੀਆਂ ਵਧਾਈਆਂ, ਇੱਦਾਂ ਹੀ ਪਰਮਾਤਮਾ।
Thank you, thank you, thank you. ਆ ਜਾ ਪੁੱਤਰ, ਆ ਜਾ, ਕੇਕ ਕੱਟੀਏ। ਆ ਜਾ, ਆ ਜਾ ਬਈ, ਆ ਜਾ ਚੋਬਰ, ਆ ਜਾ, ਆ ਜਾ ਬਈ, ਆੜੀ ਆ ਜਾ।
ਚਲੋ ਬਈ ਆ ਜਾਓ।
ਨਹੀਂ ਨਹੀਂ ਬੋਲਦਾ। Happy birthday to you, happy birthday to you, happy birthday to dear me. ਲਓ ਜੀ ਫਿਰ ਚੋਬਰ, ਬਹੁਤ ਧੰਨਵਾਦ ਜੀ। ਪਰਮਾਤਮਾ ਤੁਹਾਨੂੰ ਤਰੱਕੀ ਦੇਵੇ, ਖੁਸ਼ ਰਹੋ। ਇੰਨਾ ਪਿਆਰ ਤੁਸੀਂ ਕਰਦੇ ਹੋ, ਸਾਡੀ ਇਹ ਚਾਰਜਿੰਗ ਐਨਰਜੀ ਹੈ, ਸਾਡੀ ਮੋਟੀਵੇਸ਼ਨ ਹੈ।
ਤੁਸੀਂ ਤੁਸੀਂ ਹੋ ਸਾਨੂੰ ਸਭ ਨੂੰ ਮੋਟਿਵ ਕਰਨ ਵਾਲੇ ਬਹੁਤ ਕੁਛ।
ਨਹੀਂ ਨਹੀਂ ਨਹੀਂ, ਸ਼ੁਕਰ ਸ਼ੁਕਰ ਹੈ, ਸ਼ੁਕਰ। ਸਾਨੂੰ ਤਾਂ ਹੁਣ ਇਸ ਤੋਂ ਬਗੈਰ, ਕੱਲ੍ਹ ਹੈ ਮੇਰਾ ਬਰਥਡੇ, ਅੱਜ ਹੀ ਸੈਲੀਬ੍ਰੇਟ ਕਰਨਾ ਸ਼ੁਰੂ ਕਰਤਾ ਸਾਰਿਆਂ ਨੂੰ।
ਕੱਲ ਪਤਾ ਕੀ ਹੈ, ਕੱਲ ਪਤਾ ਨਹੀਂ ਕਿੰਨਾ ਸੈਲੀਬ੍ਰਿਟੀ ਆਏ ਆਮ ਇਨਸਾਨ ਨੂੰ ਇਹ ਹੁੰਦਾ ਕਿ
ਅਰੇ ਨਹੀਂ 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 ਨਹੀਂ, ਮੇਰੇ ਲਈ ਸੈਲੀਬ੍ਰਿਟੀ ਸਾਰੇ ਤੁਸੀਂ ਹੋ ਜੀ।
ਨਹੀਂ
ਤਾਂ ਸਾਰੇ ਹੀ ਆਮ ਨੇ, ਲੋਕਾਂ ਨੇ ਬਾ ਵਰਡ ਬਣਾਤਾ ਸੈਲੀਬ੍ਰਿਟੀ।
ਨਹੀਂ, ਹੁਣ ਤਾਂ ਪੰਜਾਬ ਦੇ ਹੈਗੇ ਆ ਵਿੱਚ।
ਸੈਲੀਬ੍ਰਿਟੀ ਦਾ ਅਸਲ ਮਤਲਬ ਪਤਾ ਕੀ ਹੁੰਦਾ? ਜੇ ਤੁਹਾਨੂੰ ਚਾਰ ਲੋਕ ਸੁਣਨ ਲੱਗ ਗਏ ਨਾ, ਚਾਰ ਲੋਕ ਤੁਹਾਡੇ ਮਗਰ ਲੱਗ ਗਏ, ਤਾਂ ਉਹਨਾਂ ਨੂੰ ਕੋਈ ਸਹੀ ਸੁਨੇਹਾ ਦਿਓ।
ਹਾਂ ਬਿਲਕੁਲ ਬਿਲਕੁਲ।
ਜੇ ਅੱਜ ਤੁਹਾਡੇ ਫਾਲੋਅਰ ਚਾਰ ਬਣ ਗਏ,
ਇਹਦੇ 'ਚ ਤੁਸੀਂ ਇਹ ਦੇਖ ਲਓ, ਇਹਦੇ 'ਚ ਉਹ ਵੀ ਚੀਜ਼ ਮੈਂ ਮੈਂਸ਼ਨ ਕੀਤੀ ਹੈ ਕਿ ਲੋਕੀ ਪੰਜਾਹ ਪੰਜਾਹ ਹਜ਼ਾਰ ਲੋਕ ਸ਼ੋਅ ਦੇਖਣ ਜਾ ਰਹੇ ਨੇ ਲੁਧਿਆਣੇ, ਹਰ ਸ਼ਨੀਵਾਰ ਸਾਊਥ ਸਿਟੀ ਭਰਿਆ ਹੁੰਦਾ, ਪਰ ਉਰੇ ਆਪਾਂ ਨਹੀਂ ਕੰਮ।
ਹੂੰ ਸਹੀ ਗੱਲ ਹੈ, ਵੱਡਾ ਸੈਲੀਬ੍ਰਿਟੀ। ਹਾਂ ਹਾਂ ਹਾਂ, ਇਹ ਚੀਜ਼ਾਂ ਦਾ ਮੈਨੂੰ ਵੀ ਗਿਲਾ ਸ਼ਿਕਵਾ ਰਹਿੰਦਾ।
ਅੱਜ ਤੁਸੀਂ ਯਕੀਨ ਮੰਨੋ ਮੈਨੂੰ ਛੁੱਟੀ ਨਹੀਂ ਮਿਲਦੀ, ਅੱਜ ਮੈਂ ਛੁੱਟੀ ਲਈ ਹੈ ਕਿਉਂਕਿ ਕੱਲ੍ਹ ਨਹੀਂ ਮਿਲ ਰਹੀ ਸੀ।
ਹੂੰ ਅਰੇ ਨਹੀਂ ਨਹੀਂ, ਇਹ ਮੈਨੂੰ ਵੀ ਗਿਲਾ ਸ਼ਿਕਵਾ ਬਹੁਤ ਰਹਿੰਦਾ ਕਿ ਇੰਨੀ ਦੁਨੀਆ, ਐਡੇ ਵੱਡੇ ਲੋਕ ਨੇ, ਕਰਦੇ ਨੇ ਸਾਰੇ, ਪਰ ਚਲੋ ਅਸੀਂ ਆਪਣੇ ਸੋਸ਼ਲ ਮੀਡੀਆ ਰਾਹੀਂ ਜਿੰਨਾ ਕੁ ਆਪਣੇ 'ਚ ਜ਼ੋਰ ਹੈ, ਜਿੰਨਾ ਕੁ ਮਹਾਰਾਜ ਸਾਡੇ ਹੱਥੋਂ ਕਰਾਈ ਜਾਂਦੇ ਨੇ, ਅਸੀਂ ਕਰੀ ਜਾਂਦੇ ਹਾਂ।
ਮੈਂ ਕਿਹਾ ਨਹੀਂ, ਮੈਂ ਕਿਹਾ ਬਿਲਕੁਲ
ਬਹੁਤ ਧੰਨਵਾਦ। ਆਓ ਜੀ, ਐਡਾ ਵੱਡਾ ਭਰ ਕੇ।
ਚਲੋ ਕਰ ਦੋ, ਹੈਪੀ ਬਰਥਡੇ ਕਰ ਦੋ ਭਈਆ ਨੂੰ।
ਹੂੰ ਹੈਪੀ ਬਰਥਡੇ ਭਾਜੀ। ਜੱਫੀ ਪਾ ਲਾ ਘੁੱਟ ਕੇ, ਓਏ ਘੁੱਟ ਕੇ ਜੱਫੀ ਪਾ ਲਾ।
ਆ
Thank you ਜੀ। ਇਹਨੂੰ ਦੇ ਦੇ, ਹੁਣ ਮੈਂ ਖਾ ਲਿਆ, ਮੈਂ ਮੋਟਾ ਹੋ ਜਾਊਂਗਾ। ਇਹ ਪਹਿਲਾਂ ਹੀ ਮੋਟਾ ਹੈ, ਇਹ ਸਾਡਾ ਭਰਾ ਪਹਿਲਾਂ ਹੀ ਤਕੜਾ ਹੈ। Thank you ਜੀ, thank you. ਆ ਜਾਓ ਜੀ, ਆ ਜਾਓ।